ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਾ ਲੱਗਿਆ ਕਿ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਖਬਰ ਉਹਨਾਂ ਦੀ ਵਾਇਰਲ ਹੋ ਰਹੀ ਹੈ ਕਿ ਜਿਹੜਾ ਵੀ ਕੋਈ ਕਿਸਾਨ, ਕੋਈ ਮਜ਼ਦੂਰ ਸੜਕਾਂ ਰੋਕਣ ਦੀ ਗੱਲ ਕਰੇਗਾ ਤਾਂ ਕਾਰਵਾਈ ਹੋਏਗੀ। ਮੈਂ ਕਹਿਣਾ ਚਾਹੁੰਦਾ ਸਾਡੇ ਮੁੱਖ ਮੰਤਰੀ ਨੂੰ ਕਿ ਕਾਰਵਾਈ ਤੇ ਅੱਗੇ ਵੀ ਬਹੁਤ ਵੱਡੀ ਕੀਤੀ ਹੈ, ਪਰ ਜਿਹੜੀ ਬੇਵਿਸ਼ਵਾਸੀ ਉਸ ਕਾਰਵਾਈ ਦੇ ਨਾਲ ਹਾਸਲ ਕੀਤੀ ਹੈ, ਉਹ ਹੁਣ ਕਿਸੇ ਵੀ ਤਰੀਕੇ ਦੇ ਨਾਲ ਉਹਨੂੰ ਕਵਰ ਨਹੀਂ ਕੀਤਾ ਜਾ ਸਕਦਾ। ਤੁਸੀਂ ਚਾਹੁੰਦੇ ਹੋ ਕਿ ਲੋਕਾਂ ਦੀ ਆਵਾਜ਼ ਨੂੰ ਫੋਰਸ ਦੇ ਬਲ ਤੇ ਦਬਾ ਦਿੱਤਾ ਜਾਏ, ਲੋਕ ਆਪਣੇ ਹੱਕ ਨਾ ਮੰਗਣ। ਜਿਸ ਤਰ੍ਹਾਂ ਦਾ ਬਿਆਨ ਡੀਜੀਪੀ ਸਾਹਿਬ ਨੇ ਦਿੱਤਾ ਸੀਗਾ ਕਿ ਅਸੀਂ ਕਿਸਾਨਾਂ ਦੇ ਸਮਾਨ ਦਾ ਨੁਕਸਾਨ ਨਹੀਂ ਹੋਣ ਦਿਆਂਗੇ, ਕਿਸੇ ਨੁਕਸਾਨ ਕਰਨ ਵਾਲੇ ਨੂੰ ਅਸੀਂ ਮਤਲਬ ਬਰਦਾਸ਼ਤ ਨਹੀਂ ਕਰਾਂਗੇ ਔਰ ਸਮਾਨ ਦੀ ਭਰਪਾਈ ਹੋਏਗੀ, ਔਰ ਉਹਨਾਂ ਹਾਲਾਤਾਂ ਦੇ ਵਿੱਚ ਜਿਹੜੀ ਪੁਲਿਸ ਪੁਲਿਸ ਮੁਖੀ ਦਾ ਬਿਆਨ ਇਹ ਆਉਂਦਾ ਹੈ ਕਿ ਅਸੀਂ ਲੋਕਾਂ ਦੇ ਸਮਾਨ ਦੀ ਲੁੱਟ ਖੋਹ ਕਰਨ ਵਾਲਿਆਂ ਨੂੰ ਬਰਦਾਸ਼ਤ ਨਹੀਂ ਕਰਾਂਗੇ, ਲੇਕਿਨ ਲੁੱਟ ਖੋਹ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਕੋਈ ਨਹੀਂ ਹੋ ਰਹੀ, ਔਰ ਜਿਹੜੇ ਲੋਕ ਉਸ ਸਮਾਨ ਦੀ ਨਿਸ਼ਾਨਦੇਹੀ ਕਰਵਾ ਰਹੇ ਨੇ ਉਹਨਾਂ ਦੇ ਮੁਕੱਦਮੇ ਦਰਜ ਹੋ ਰਹੇ ਨੇ, ਔਰ ਰਹਿੰਦੀ ਕਸਰ ਹੈ ਕਿ ਲੋਕਾਂ ਦੇ ਉੱਤੇ ਕੁੱਟਮਾਰ ਕੀਤੀ ਗਈ ਹੈ, ਕੀਤੀ ਜਾ ਰਹੀ ਹੈ। ਇਸ ਤਸ਼ੱਦਦ, ਇਸ ਜ਼ਬਰ ਦੇ ਖਿਲਾਫ ਲੋਕਾਂ ਨੇ ਆਪਣੀ ਆਵਾਜ਼ ਉਠਾਉਣ ਦਾ ਇੱਕ ਯਤਨ ਕੀਤਾ ਕਿ ਅਸੀਂ ਛੇ ਤਰੀਕ ਨੂੰ ਸ਼ੰਭੂ ਬਾਰਡਰ ਦੇ ਉੱਤੇ ਇੱਕ ਦਿਨ ਦਾ ਪ੍ਰੋਗਰਾਮ ਦੇ ਕੇ ਕਰਾਂਗੇ, ਲੇਕਿਨ ਅੱਜ ਤੜਕਸਾਰ ਤੋਂ ਵੱਖ-ਵੱਖ ਥਾਵਾਂ ਦੇ ਉੱਤੇ ਦੋ ਦਿਨ ਪਹਿਲਾਂ ਸਾਡੇ ਆਗੂ ਸਾਹਿਬਾਨਾਂ ਨੂੰ ਅਰੈਸਟ ਕਰਨਾ ਸ਼ੁਰੂ ਕੀਤਾ ਹੈ ਔਰ ਬਹੁਤ ਸਾਰਿਆਂ ਨੂੰ ਸਮੇਤ ਮੇਰੇ ਬਾਲ ਲੀਡਰ ਲੀਡਰਾਂ ਨੂੰ ਸਾਡਿਆਂ ਨੂੰ ਹਾਊਸ ਅਰੈਸਟ ਵੀ ਕੀਤਾ ਹੋਣਾ, ਜਿਸ ਤਰ੍ਹਾਂ ਦੀਆਂ ਰਿਪੋਰਟਾਂ ਆ ਰਹੀਆਂ ਨੇ। ਤੇ ਇਹਦਾ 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 ਅਰਥ ਕੀ ਨਿਕਲਦਾ, ਇਹਦਾ ਮਤਲਬ ਕੀ ਨਿਕਲਦਾ ਹੈ ਕਿ ਸਰਕਾਰ ਆਪਦੇ ਕਿਸਾਨਾਂ ਨਾਲ ਕੀਤੇ ਵਾਅਦੇ ਤੋਂ ਭੱਜ ਰਹੀ ਹੈ, ਮੁੱਕਰ ਰਹੀ ਹੈ। ਤਾਂ ਫਿਰ ਤੁਸੀਂ ਅਗਰ ਫੋਰਸ ਦੇ ਬਲ ਨਾਲ ਲੋਕਾਂ ਦੀ ਆਵਾਜ਼ ਦਬਾ ਸਕਦੇ ਹੋ, ਲੇਕਿਨ ਸੰਘਰਸ਼ ਕਰਨ ਦਾ ਜਿਹੜਾ ਉਹਨਾਂ ਦਾ ਮਾਦਾ, ਉਹਨਾਂ ਦੀ ਸੋਚ ਹੈ ਜਿਹੜੀ, ਉਹਨੂੰ ਤੁਸੀਂ ਦਬਾ ਨਹੀਂ ਸਕਦੇ। ਉਹ ਲੋਕਾਂ ਦੇ ਅੰਦਰ ਜਿੰਨਾ ਦਬਾਓਗੇ ਓਨਾ ਲਾਵਾ ਬਣ ਕੇ ਇੱਕ ਜਵਾਲਾਮੁਖੀ ਦੇ ਰੂਪ ਦੇ ਵਿੱਚ ਇਹ ਭੜਕੇਗਾ ਔਰ ਨਿਕਲੇਗਾ ਬਾਹਰ। ਔਰ ਅੱਗੇ ਪਹਿਲੀ ਵੀ ਜਿਹੜੀ ਤੁਸੀਂ ਕਰਤੂਤ ਕੀਤੀ ਹੈ ਉਹਦਾ ਖਮਿਆਜਾ ਭੁਗਤਿਆ ਜਾ ਰਿਹਾ ਹੈ, ਔਰ ਅੱਗੇ ਹੋਰ ਜਿਸ ਤਰੀਕੇ ਦੇ ਨਾਲ ਕਰ ਰਹੇ ਹੋ ਇਹਦੇ ਖਮਿਆਜੇ ਭੁਗਤਣ ਲਈ ਤਿਆਰ ਰਹੇ ਸਰਕਾਰ। ਔਰ ਇਹ ਅੰਦੋਲਨ ਉੱਠੇਗਾ, ਹਰ ਹਾਲਤ ਦੇ ਵਿੱਚ ਉੱਠੇਗਾ ਔਰ ਬਹੁਤ ਤਾਕਤ ਦੇ ਨਾਲ ਉੱਠੇਗਾ। ਮੇਰੀ Punjab ਦੇ ਲੋਕਾਂ ਨੂੰ, ਮੇਰੀ ਹਰਿਆਣੇ ਦੇ ਲੋਕਾਂ ਨੂੰ, ਅਦਰ ਸਟੇਟਾਂ ਦੇ ਲੋਕਾਂ ਨੂੰ ਮੇਰੀ ਹੱਥ ਜੋੜ ਕੇ ਅਪੀਲ ਹੈ ਦੋਸਤੋ ਕਿ ਇਸ ਬੇਇਨਸਾਫੀ ਦੇ ਖਿਲਾਫ ਖੜੇ ਹੋਵੋ, ਉੱਠੋ ਇਹਦੇ ਖਿਲਾਫ।
ਕਿ ਸਾਡਾ ਸਮਾਨ ਚੋਰੀ ਕਰਾਇਆ, ਆਪ ਅਧਿਕਾਰੀਆਂ ਨੇ ਤੇ ਖੜ ਕੇ ਚੋਰੀ ਕਰਵਾਇਆ, ਕੰਪਨਸੇਸ਼ਨ ਦਾ ਵਾਅਦਾ ਕੀਤਾ ਔਰ ਫਿਰ ਉਹਨਾਂ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕਰਨ ਦਾ ਵਾਅਦਾ ਕਰਕੇ ਅੱਜ ਕਾਰਵਾਈ ਕਰਨ ਤੋਂ ਪ੍ਰਸ਼ਾਸਨ ਭੱਜ ਰਿਹਾ, ਸਰਕਾਰ ਭੱਜ ਰਹੀ ਹੈ। ਔਰ ਜੇ ਅਸੀਂ ਉਹਦੇ ਪ੍ਰੋਟੈਸਟ ਕਰਨ ਦੀ ਗੱਲ ਕਰ ਰਹੇ ਹਾਂ ਤਾਂ ਉਹਦੇ ਲਈ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਇਹਨਾਂ ਹਾਲਾਤਾਂ ਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਬੜੀ ਵੱਡੀ ਤਾਕਤ ਦੇ ਵਿੱਚ ਖੜੇ ਹੋ ਕੇ ਇਹਦੀ ਲੜਾਈ ਲੜਨ ਲਈ ਤਿਆਰ ਹੋਣਾ ਪਏਗਾ ਔਰ ਉਹਦੇ ਲਈ ਮੇਰੀ ਅਪੀਲ ਆ ਸਾਰਿਆਂ ਨੂੰ, ਆਓ ਮੈਦਾਨ ਦੇ ਵਿੱਚ ਇਸ ਦਾ ਡਟ ਕੇ ਟਾਕਰਾ ਕਰੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।